ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਤੁਹਾਨੂੰ ਮੈਂ ਦੱਸਾਂਗੀ ਕਿ ਅੱਜ ਮੇਰੇ ਘਰ ਵਾਲੇ ਨੇ ਮੇਰੀ ਸਭ ਤੋਂ ਵੱਡੀ ਮਦਦ ਕਿਵੇਂ ਕੀਤੀ। ਕੱਲ੍ਹ ਨਾ ਮੈਨੂੰ ਮਤਲਬ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀਗਾ ਅਤੇ ਜਿਹਦੇ ਕਰਕੇ ਮੇਰੇ ਤੋਂ ਕਣਕ ਨਹੀਂ ਧੋਈ ਗਈ, ਕਿਉਂਕਿ ਆਟਾ ਵੀ ਖ਼ਤਮ ਹੋ ਗਿਆ ਸੀਗਾ ਅਤੇ ਪੀਹਣਾ ਕਰਨਾ ਵੀ ਜ਼ਰੂਰੀ ਸੀ। ਅਤੇ ਮੇਰੇ ਤੋਂ ਮਤਲਬ ਪੀਹਣਾ ਨਹੀਂ ਹੁੰਦਾ, ਕਿਉਂਕਿ ਮੈਨੂੰ ਨਾ ਜਦੋਂ ਵੀ ਆਪਾਂ ਪੀਹਣਾ ਕਰਦੇ ਆਂਗੇ ਵੀ ਮੇਰੀਆਂ ਅੱਖਾਂ ਨੂੰ ਅਲਰਜੀ ਹੋ ਜਾਂਦੀ ਹੈ, ਜਿਹੜੀ ਕਣਕ ਦੀ ਆਪਣੀ ਗਰਦ ਹੁੰਦੀ ਹੈਗੀ ਉਹਦੇ ਤੋਂ। ਅਤੇ ਸੇਮ ਪ੍ਰੋਬਲਮ ਇਹਨਾਂ ਨੂੰ ਆ, ਇਹਨਾਂ ਨੂੰ ਮਤਲਬ ਜਿਹੜੀ ਗਰਦ ਤੋਂ ਲਾ ਲਓ ਜਾਂ ਹੈ ਨਾ ਮੈਨੂੰ ਜ਼ੁਕਾਮ ਬਹੁਤ ਛੇਤੀ ਹੋ ਜਾਂਦਾ। ਇਸ ਲਈ ਅੱਜ ਇਹਨਾਂ ਨੇ ਮੇਰਾ ਕੰਮ ਕਰਤਾ। ਜਿਹੜਾ ਪੀਹਣਾ ਗਾ ਉਹ ਹਮੇਸ਼ਾ ਆਪਾਂ ਨੂੰ ਮਤਲਬ ਕਣਕ ਦਾ ਵੀ ਕਣਕ ਨੂੰ ਧੋ ਕੇ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਤਾਂ ਕਣਕ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਆ, ਜਿਹੜੀ ਨਾ ਰੋੜੀਆਂ ਵਾਲੀ ਮਤਲਬ ਡਲੀਆਂ ਨਹੀਂ ਹੁੰਦੀਆਂ ਮਿੱਟੀ ਦੀਆਂ, ਉਹ ਵੀ ਖੁਰ ਜਾਂਦੀਆਂ ਨੇਗੀਆਂ ਅਤੇ ਜਿਹੜਾ ਆਟਾ ਗਾ ਉਹ ਵੀ ਬਹੁਤ ਵਧੀਆ ਹੋ ਜਾਂਦਾ ਗਾ ਅਤੇ ਸਾਫ਼ ਹੋ ਜਾਂਦਾ। ਮਤਲਬ ਧੋਤੀ ਹੋਈ ਕਣਕ ਦਾ ਪੀਹਣਾ ਅਤੇ ਇੱਕ ਨਾ ਮਤਲਬ ਡਾਹ ਕੇ ਕਰੀ ਹੋਈ ਕਣਕ ਦੇ ਪੀਹਣੇ ਦੇ ਵਿੱਚ ਮਤਲਬ ਬਹੁਤ ਫਰਕ ਹੁੰਦਾ ਗਾ। ਤੁਸੀਂ ਦੇਖ ਸਕਦੇ ਹੋਗੇ ਚਾਹੇ ਆਪਣੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕ ਨਾ ਮਤਲਬ ਕਣਕ ਨੂੰ ਧੋ ਕੇ ਹੀ ਪੀਹਣਾ ਕਰਦੇ ਨੇਗੇ। ਅਤੇ ਕਈ ਵਾਰ ਕਿਸੇ ਦੀ ਮਜਬੂਰੀ ਹੁੰਦੀ ਐਮਰਜੈਂਸੀ ਜਾਂ ਆਪਾਂ ਕਹਿੰਦੇ ਟਾਈਮ ਘੱਟ ਹੁੰਦਾ, ਤਾਂ ਉਸ ਸਿਚੁਏਸ਼ਨ ਦੇ ਵਿੱਚ ਵੀ ਮਤਲਬ ਡਾਹ ਕੇ ਵੀ ਪੀਹਣਾ ਕਰ ਦਿੰਦੇ ਨੇਗੇ। ਜੋ ਕੰਮ ਅੱਗੇ ਮੈਂ ਕਰਦੀ ਹੁੰਦੀ ਸੀ, ਅੱਜ ਉਹ ਕੰਮ ਇਹਨਾਂ ਨੇ ਕਰ ਦਿੱਤਾ। ਅਤੇ ਕੰਮ ਕਦੇ ਵੀ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਹਮੇਸ਼ਾ ਛੋਟੀ ਵੱਡੀ ਹੁੰਦੀ ਹੈਗੀ। ਅਤੇ ਤੁਸੀਂ ਦੇਖ ਸਕਦੇ ਹੋਗੇ ਮੇਰੇ ਘਰ ਵਾਲਾ, ਕਹਿ ਸਕਦੇ ਹਾਂ ਵੀ ਮਤਲਬ ਮੇਰੀ ਕਿੰਨੀ ਹੈਲਪ ਕਰਦੇ ਨੇਗੇ। ਤੁਸੀਂ ਦੇਖ ਸਕਦੇ ਹੋਗੇ ਅਤੇ ਖੁਸ਼ੀ ਖੁਸ਼ੀ ਕਰਦੇ ਨੇਗੇ, ਮਤਲਬ ਐਵੇਂ ਨਹੀਂ ਹੈਗਾ ਵੀ ਹਾਂ ਵੀ ਡਰ ਕੇ ਕਰਦੇ ਨੇਗੇ ਜਾਂ ਵੀ ਉੱਦਾਂ ਜਾਂ ਉੱਦਾਂ ਜਿਵੇਂ ਪਿੰਡਾਂ ਵਿੱਚ ਕਹਿ ਦਿੰਦੇ ਨੇਗੇ ਵੀ ਮਤਲਬ ਸਾਰੀ ਗੱਲ ਮੰਨਦੇ ਨੇਗੇ। ਤਾਂ ਇਹ ਨਾ ਮਤਲਬ ਮੈਨੂੰ ਪੂਰੀ ਸਪੋਰਟ ਕਰਦੇ ਨੇਗੇ ਅਤੇ ਮੇਰੇ ਨਾ ਮਤਲਬ ਜਦੋਂ ਮੈਂ ਬਿਮਾਰ ਹੁੰਦੀ ਹਾਂ ਤਾਂ ਮੇਰੇ ਹਰ ਕੰਮ ਦੇ ਵਿੱਚ ਹੈਲਪ ਵੀ ਬਹੁਤ ਕਰਦੇ ਨੇਗੇ। ਅਤੇ ਤੁਸੀਂ ਦੇਖ ਸਕਦੇ ਹੋ ਵਿਚਾਰੇ ਆਪ ਹੀ ਚੱਕ ਰਹੇ ਨੇਗੇ, ਆਪ ਹੀ ਨਾ ਸਾਰਾ ਕੁਛ ਆਪ ਹੀ ਕਰ ਰਹੇ ਨੇਗੇ, ਆਪ ਹੀ ਕਣਕ ਧੋ ਰਹੇ ਨੇ, ਆਪ ਹੀ ਇਹਨਾਂ ਨੇ ਕਣਕ ਕੱਢੀ ਸੀਗੀ ਅਤੇ ਚੱਕ ਕੇ ਵੀ ਆਪ ਹੀ ਪਾ ਰਹੇ ਨੇਗੇ ਪੱਲੀ 'ਤੇ। ਅਤੇ ਇੱਕ ਗੱਲ ਹੋਰ, ਤੁਸੀਂ ਦੇਖ ਸਕਦੇ ਹੋਗੇ ਵੀ ਕੰਮ ਵੀ ਇਹ ਪੂਰੇ ਹੈ ਨਾ ਮਤਲਬ ਵਧੀਆ ਕਰ ਰਹੇ ਨੇਗੇ, ਜਿਵੇਂ ਕਿ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਨੇਗੇ ਵੀ ਰਕਾਨ ਤੀਵੀਂ ਵਾਂਗੂ ਕੰਮ ਕਰਨਾ, ਅਤੇ ਖੁਸ਼ੀ ਖੁਸ਼ੀ ਕਰਦੇ ਨੇਗੇ ਹਰ ਕੰਮ।
ਅਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਤੁਹਾਡੀ ਘਰਵਾਲੀ ਜਾਂ ਤੁਹਾਡੀ ਮੰਮੀ ਜਾਂ ਤੁਹਾਡੀ ਸਿਸਟਰ ਕੋਈ ਵੀ ਬਿਮਾਰ ਹੁੰਦਾ, ਤਾਂ ਤੁਸੀਂ ਵੀ ਉਹਨਾਂ ਦੀ ਜ਼ਰੂਰ ਮਦਦ ਕਰਿਆ ਕਰੋ। ਉੱਧਰੋਂ ਇਹਨਾਂ ਦਾ ਡੈਰੀ ਦਾ ਵੀ ਟਾਈਮ ਹੋ ਰਿਹਾ ਸੀਗਾ ਅਤੇ ਉੱਧਰੋਂ ਇਹ ਸ਼ਾਮ ਨੂੰ ਕਣਕ ਧੋਣ ਲੱਗ ਰਹੇ ਨੇਗੇ। ਮੈਨੂੰ ਐਵੇਂ ਵੀ ਹੋ ਰਿਹਾ ਸੀ ਵੀ ਉੱਧਰੋਂ ਡੈਰੀ ਦੇ ਵਿੱਚ ਦੁੱਧ ਪਾਉਣ ਵਾਲੇ ਆ ਜਾਣਗੇ ਅਤੇ ਇਹਨਾਂ ਨੇ ਹਾਲੇ ਕਣਕ ਵੀ ਧੋਣੀ ਹੈਗੀ। ਅਤੇ ਕਰ ਰਹੇ ਸੀਗੇ, ਮਤਲਬ ਇਹਨਾਂ ਨੂੰ ਵੀ ਐਵੇਂ ਸੀ ਵੀ ਮੈਂ ਛੇਤੀ ਛੇਤੀ ਨਿਬੇੜਦਾ, ਕਿਉਂਕਿ ਇਹ ਵੀ ਕੰਮ ਕਰਨਾ ਜ਼ਰੂਰੀ ਸੀਗਾ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਜਿੱਥੋਂ ਕਣਕ ਕੱਢੀ ਸੀਗੀ, ਉੱਥੇ ਮਤਲਬ ਕਣਕ ਖਿੱਲਰ ਜਾਂਦੀ ਜਦੋਂ ਆਪਾਂ ਕਣਕ ਕੱਢਦੇ ਆਂਗੇ, ਆਲੇ ਦੁਆਲੇ ਪੂਰਾ ਗਾਹ ਪੈ ਜਾਂਦਾ ਗਾ। ਉੱਥੋਂ ਵੀ ਇਹਨਾਂ ਨੇ ਐਨ ਪੂਰਾ ਮਤਲਬ ਵਧੀਆ ਸਫਾਈ ਕਰਤੀ ਅਤੇ ਸਾਰਾ ਝਾੜੂ ਲਗਾ ਕੇ ਇਕੱਠਾ ਕਰ ਲਿਆ ਸੀਗਾ ਅਤੇ ਸਾਰੀ ਕਣਕ ਵੀ ਇਕੱਠੀ ਕਰ ਲਈ ਅਤੇ ਨਾਲ ਹੀ ਨਾ ਉੱਥੇ ਸਫਾਈ ਵੀ ਕਰ ਦਿੱਤੀ। ਮੈਨੂੰ ਬਹੁਤ ਪਸੰਦ ਆਇਆ ਇਹਨਾਂ ਦਾ ਕਰਿਆ ਹੋਇਆ ਕੰਮ।